ਸਾਵਣ ਮਹੀਨੇ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Federation of The Kryana and Dry Fruit Commercial Association Majith ਮੰਡੀ ਦੇ ਪ੍ਰਧਾਨ ਅਨਿਲ ਮਹਿਰਾ ਵੱਲੋਂ ਖੀਰ ਪੂੜੇ ਦੇ ਲੰਗਰ ਦੀ ਸੇਵਾ ਕੀਤੀ ਗਈ। ਇਸ ਮੌਕੇ ਵਿਧਾਇਕ ਡਾਕਟਰ ਅਜੇ ਗੁਪਤਾ ਉਚੇਚੇ ਤੌਰ ਤੇ ਸੇਵਾ ਕਰਨ ਪੁੱਜੇ ਅਤੇ ਉਹਨਾਂ ਇਸ ਸ਼ੁਭ ਮਹੀਨੇ ਦੀ ਸਭ ਨੂੰ ਵਧਾਈ ਦਿੱਤੀ। ਇਸ ਮੌਕੇ ਅਨਿਲ ਮਹਿਰਾ ਵੱਲੋਂ ਉਹਨਾਂ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਦੱਸਿਆ ਕਿ ਹਰ ਸਾਲ ਹੀ ਉਹਨਾਂ ਵੱਲੋਂ ਸਾਉਣ ਮਹੀਨੇ ਦੇ ਸੰਬੰਧ ਵਿੱਚ ਇਹ ਲੰਗਰ ਸੇਵਾ ਕੀਤੀ ਜਾਂਦੀ ਹੈ। ਇਸ ਮੌਕੇ ਮਨਦੀਪ ਕਪੂਰ, ਗੁਰਦੀਪ ਸਿੰਘ ਬੌਬੀ ਬੇਦੀ, ਅਸ਼ੋਕ ਤਨੇਜਾ, ਕੇਸ਼ਵ ਸ਼ਰਮਾ, ਰਘੂ ਠਕੁਰਾਲ, ਜਤਿੰਦਰ ਮਹਾਜਨ, ਦੀਪਕ, ਆਸ਼ੂ, ਵਰੁਣ, ਲਾਲ ਸਿੰਘ ਢਿੰਗਰਾ, ਮੋਨੂ ਭਾਟੀਆ, ਮਨਦੀਪ ਸਿੰਘ ਮੋਂਗਾ ਅਤੇ ਸਨਪ੍ਰੀਤ ਸਿੰਘ ਭਾਟੀਆ ਵੀ ਮੌਜੂਦ ਸਨ।
महादेव शंकर है जग से निराले, बड़े सीधे सादे, बड़े भोले भाले। मेरे मन के मंदिर में रहते हैं शिव जी, ये मेरे नयन हैं उन्हीं के शिवाले। महादेव शंकर है जग से निराले, बड़े सीधे सादे, बड़े भोले भाले।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਸਾਵਨ ਦਾ ਮਹੀਨਾ ਇੱਕ ਬਹੁਤ ਹੀ ਮਹਾਨ ਔਰ ਬਹੁਤ ਹੀ ਮਹੱਤਵ ਵਾਲਾ ਮਹੀਨਾ ਮੰਨਿਆ ਜਾਂਦਾ ਹੈ। ਵੇਦਾਂ ਗ੍ਰੰਥਾਂ ਦੇ ਵਿੱਚ ਵੀ ਇਹਦੀ ਬਹੁਤ ਜ਼ਿਆਦਾ ਤਾਰੀਫਾਂ ਕੀਤੀਆਂ ਗਈਆਂ। ਇਹ ਭੋਲੇ ਸ਼ੰਕਰ ਨੂੰ ਸਮਰਪਿਤ ਹੈ ਇਹ ਮਹੀਨਾ, ਸਾਵਨ ਦਾ ਮਹੀਨਾ। ਸੋ ਅੱਜ ਸਾਡੇ ਇੱਥੇ ਮਜੀਠ ਮੰਡੀ ਦੇ ਐਸੋਸੀਏਸ਼ਨ ਦੇ ਪ੍ਰਧਾਨ ਅਨਿਲ ਮਹਿਰਾ ਜੀ, ਮੇਰੇ ਵੱਡੇ ਵੀਰ, ਜੋ ਕਿ ਬਹੁਤ ਜ਼ਿਆਦਾ ਸਤਿਕਾਰ ਦਿੰਦੇ ਨੇ ਸਾਨੂੰ ਸਾਰਿਆਂ ਨੂੰ, ਉਹਨਾਂ ਨੇ ਅੱਜ ਇੱਥੇ ਆਯੋਜਨ ਕੀਤਾ ਹੈ ਇੱਕ ਖੀਰ ਔਰ ਪੂੜੇ ਦਾ, ਮਾਲ ਪੂੜੇ ਦਾ ਲੰਗਰ ਦਾ। ਉਸ ਲੰਗਰ ਦੇ ਉਦਘਾਟਨ ਲਈ ਇਹਨਾਂ ਨੇ ਮੈਨੂੰ ਔਰ ਮੇਰੀ ਸਾਰੀ ਟੀਮ ਨੂੰ, ਸਾਡੇ ਬੜੇ ਹੀ ਰਿਸਪੈਕਟੇਬਲ ਸੇਠ ਸਾਹਿਬ, ਜੋ ਕਿ ਫਰੀਡਮ ਫਾਈਟਰ ਦੀ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਅੱਜ ਦੇ ਇਸ ਮਹਾਨ ਦਿਨ ਤੇ ਜਿਹੜਾ ਹੈ ਉਹ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਖਾਸ ਤੌਰ ਤੇ ਮਹਿਰਾ ਸਾਹਿਬ ਨੂੰ। ਔਰ ਇਸ ਦੇ ਨਾਲ ਨਾਲ ਹੀ ਮੈਂ ਅੱਜ ਇੱਕ ਬੜੀ ਵੱਡੀ ਅਚੀਵਮੈਂਟ ਹਿੰਦੁਸਤਾਨ ਦੀ ਹਾਕੀ ਦੀ ਟੀਮ, ਜਿਹਨੇ ਕਿ ਗ੍ਰੇਟ ਬ੍ਰਿਟੇਨ ਨੂੰ ਹਰਾ ਕੇ ਕੁਆਟਰ ਫਾਈਨਲ ਦੇ ਵਿੱਚ, ਸੈਮੀ ਫਾਈਨਲ 'ਚ ਪ੍ਰਵੇਸ਼ ਕੀਤਾ, ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਔਰ ਆਪਣੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਭੋਲੇ ਸ਼ੰਕਰ ਦੇ ਚਰਨਾਂ 'ਚ ਮੈਂ ਇਹੋ ਹੀ ਅਰਦਾਸ ਕਰਦਾ ਕਿ ਸਾਨੂੰ ਸ਼ਕਤੀ ਦੇਣ, ਬਲ ਦੇਣ, ਤਾਂ ਜੋ ਅਸੀਂ ਆਪਣੇ ਸ਼ਹਿਰ ਦੀ, ਇਸ ਪਵਿੱਤਰ ਸ਼ਹਿਰ ਦੀ, ਇਹ ਜਿਹੜਾ ਸ਼ਹਿਰ ਅੰਮ੍ਰਿਤਸਰ ਸ਼ਹਿਰ, ਜਿਹਦੀ ਪੂਰੀ ਦੁਨੀਆ ਦੇ ਵਿੱਚ ਜਿਹੜਾ ਮਸ਼ਹੂਰ ਸ਼ਹਿਰ ਹੈ, ਪੀਰਾਂ ਪੈਗੰਬਰਾਂ ਦਾ ਸ਼ਹਿਰ ਹੈ, ਸ਼ਹੀਦਾਂ ਦਾ ਸ਼ਹਿਰ ਹੈ, ਇਸ ਸ਼ਹਿਰ ਦੀ ਅਸੀਂ ਵੱਧ ਚੜ੍ਹ ਕੇ ਸੇਵਾ ਕਰ ਸਕੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫਿਰ ਮਹਿਰਾ ਸਾਹਿਬ ਦਾ ਔਰ ਇਹਨਾਂ ਦੇ ਪੂਰੇ ਮਜੀਠ ਮੰਡੀ ਐਸੋਸੀਏਸ਼ਨ ਦੇ ਜਿੰਨੇ ਵੀ ਪਦ ਅਧਿਕਾਰੀ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਨਿਮਾਣੇ ਜਿਹੇ ਨੂੰ ਇੱਥੇ ਬੁਲਾ ਕੇ ਜੋ ਮਾਣ ਬਖਸ਼ਿਆ। ਹਮੇਸ਼ਾ ਹੀ ਇਹਨਾਂ ਦੀ ਕਸੌਟੀ ਦੇ ਉੱਤੇ ਅਸੀਂ ਪੂਰਾ ਖਰਾ ਉਤਰਾਂਗੇ।
ਸਭ ਤੋਂ ਪਹਿਲੇ ਤੇ ਮੈਂ ਤੁਹਾਡੇ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਕਿ ਤੁਸੀਂ ਆਏ ਹੋ। ਔਰ ਇੱਕ ਇਹ ਬੜਾ ਪਵਿੱਤਰ ਤਿਉਹਾਰ ਹੈ ਸਾਡਾ ਸ਼ਿਵ ਜੀ ਦਾ, ਜਿਹੜੇ ਕਿ ਹਰ ਇੱਕ ਬੰਦਾ ਮਾਨਤਾ ਨਾਲ ਮੰਨਦਾ ਹੈ। ਇਹਦੇ ਇੱਕ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕੋਈ ਵੀ ਆਪਣੇ ਦਿਲੋਂ ਪ੍ਰਭੂ ਰਾਮ, ਪ੍ਰਭੂ ਸ਼ਿਵ ਦੀ ਆਰਾਧਨਾ ਕਰੋ, ਉਹ ਪੂਰੀ ਹੁੰਦੀ ਹੈ। ਔਰ ਇਸ ਪਵਿੱਤਰ ਦਿਨ ਤੇ ਮੇਰੇ ਭਰਾ ਐਮਐਲਏ ਸ਼੍ਰੀ ਅਜੇ ਗੁਪਤਾ ਜੀ ਆਏ ਆ ਔਰ ਇਹ ਭੰਡਾਰੇ ਨੂੰ ਸ਼ੁਰੂਆਤ ਕੀਤੀ ਉਹਨਾਂ ਦੇ ਹੱਥੋਂ। ਇਹ ਹਮੇਸ਼ਾ ਮੇਰੇ ਨਾਲ ਭਰਾ ਵਾਂਗਣ ਹੀ ਪਿਆਰ ਕਰਦੇ ਆ। ਬੇਸ਼ੱਕ ਇਹ ਐਮਐਲਏ ਹੈ, ਲੇਕਿਨ ਮੈਂ ਵੀ ਕਦੀ ਐਮਐਲਏ ਦੇ ਤੌਰ ਤੇ ਨਹੀਂ, ਭਰਾ ਦੇ ਤੌਰ ਤੇ ਜਿਹੜਾ ਕੰਮ ਕਿਹਾ, ਵਾਪਸੀ ਰਿੰਗ ਆਉਂਦੀ ਹੈ ਇਹਨਾਂ ਦੀ, ਜਿਹੜੇ ਕਿ ਇਹਨਾਂ ਦੀ ਕਾਰਜਸ਼ੈਲੀ ਬਹੁਤ ਹੀ ਪ੍ਰਭਾਵਿਤ ਕਰਦੀ ਹੈ। ਔਰ ਸਹੀ ਮਾਇਨੇ 'ਚ ਜਿੰਨੇ ਐਮਐਲਏ ਅਗਰ ਐਸ ਐਮਐਲਏ ਐਸੇ ਤਰੀਕੇ ਨਾਲ ਅਪਣਾਉਣ, ਮੈਂ ਸਮਝਦਾ ਕਿ ਪੰਜਾਬ 'ਚ ਕਾਫੀ ਕ੍ਰਾਂਤੀ ਆਵੇ, ਜਿਸ ਤਰੀਕੇ ਨਾਲ ਇਹ ਕੰਮ ਕਰਦੇ ਆ, ਕਿਉਂਕਿ ਇੱਕ ਵਾਰੀ ਕੰਮ ਕਰਨ ਤੋਂ ਬਾਅਦ ਉਹਨਾਂ ਨੂੰ ਯਾਦ ਰਹਿੰਦਾ ਕਿ ਮੇਰਾ ਕਿਹੜਾ ਕੰਮ ਕਰਨਾ ਔਰ ਉਸੇ ਟਾਈਮ ਤੇ ਕੰਮ ਕਰਵਾਉਂਦੇ ਆ। ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ, ਮੇਰੀ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇਹ ਆ ਕੇ ਸਾਡੀ ਐਸੋਸੀਏਸ਼ਨ ਨੂੰ, ਸਾਰੇ ਮੇਰੇ ਜਿੰਨੇ ਵੀ ਪਦ ਅਧਿਕਾਰੀ ਆ, ਉਹਨਾਂ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਆਉਣ ਦੇ ਨਾਲ ਸਾਡਾ ਹੋਰ ਉਤਸ਼ਾਹ ਵਧਿਆ ਔਰ ਜਿਹੜੀਆਂ ਵੀ ਛੋਟੀ ਮੋਟੀਆਂ ਮੁਸ਼ਕਲਾਤਾਂ ਉਹ ਐਕਚੁਅਲੀ ਤੇ ਫੋਨ ਤੇ ਪੂਰੀਆਂ ਕਰ ਦਿੰਦੇ ਆ। ਇਹ ਹੁਣ ਅੱਜ ਆਏ ਆ, ਇਹਨਾਂ ਨਾਲ ਡਿਸਕਸ ਕਰਾਂਗੇ ਜੋ ਜੋ ਚੀਜ਼ਾਂ ਸਾਨੂੰ ਬੇਸਿਕ ਚਾਹੀਦੀਆਂ, ਕਿਉਂਕਿ ਅਸੀਂ ਵਪਾਰੀ ਲੋਕ ਹਾਂ, ਅਸੀਂ ਕੋਈ ਚੀਜ਼ ਮੁਫਤ ਨਹੀਂ ਮੰਗਦੇ, ਉਹਨਾਂ ਨੂੰ ਪਤਾ ਹੀ ਹੈ। ਔਰ ਅਸੀਂ ਜਿਹੜੀ ਚੀਜ਼ ਬੇਸਿਕ ਚੀਜ਼ਾਂ ਮੰਗਦੇ ਹਾਂ ਇਹਨਾਂ ਕੋਲੋਂ, ਔਰ ਹਮੇਸ਼ਾ ਹੀ ਪੂਰੀਆਂ ਕਰਦੇ ਆਏ ਆ। ਔਰ ਮੇਰੇ ਨਾਲ ਵਾਅਦਾ ਕੀਤਾ ਕਿ ਅਨਿਲ ਜੀ, ਮੈਂ ਹਮੇਸ਼ਾ ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲੇ ਚੱਲਦੇ ਹਾਂ, ਉਸ ਤਰ੍ਹਾਂ ਚੱਲਦੇ ਆਵਾਂਗਾ। ਪਰਮਾਤਮਾ ਕਰੇ ਇਹ ਦਿਨ ਦੁਬਾਰਾ ਫਿਰ ਆਵੇ ਔਰ ਅਸੀਂ ਅਜੇ ਗੁਪਤਾ ਜੀ ਨੂੰ ਨਾਲ ਲੈ ਕੇ ਇਸ ਪ੍ਰੋਗਰਾਮ ਨੂੰ ਸਹੀ ਮਾਇਨੇ 'ਚ ਚਲਾਉਂਦੇ ਰਹੀਏ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ।